ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮਤਲਬ ਆਪਾਂ ਕਹਿੰਦੇ ਆ ਵਾਰ, ਇੱਕ ਜੰਗੀ ਪੱਧਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ। ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਜਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ, ਸਾਡੇ ਕੋਲ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਇੱਥੇ ਜਿਹੜੇ ਆਮ ਪਬਲਿਕ ਉਹ ਵੀ ਸਾਡੇ ਨਾਲ ਖੜੀ ਹੋਈ ਹੈ। ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਇਹਨਾਂ ਨਾਲ ਡਿਟੇਲਸ ਤੇ ਇਹੀ ਗੱਲ ਹੋਈ, ਆਪਾਂ ਪਿੰਡ 'ਚ ਬਿਲਕੁਲ ਵੀ ਨਸ਼ਾ ਨਹੀਂ ਰਹਿਣ ਦੇਣਾ, ਇਲਾਕੇ 'ਚ ਨਸ਼ਾ ਨਹੀਂ ਰਹਿਣ ਦੇਣਾ। ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਾਂ ਜਿਹੜੀ ਹੈ ਕਾਸੋ ਆਪਰੇਸ਼ਨ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਇੱਧਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਕਰੀਬ ਅਸੀਂ ਜਿਹੜੇ ਆ 9 ਪਰਚੇ ਵੀ ਇਸ ਸੰਬੰਧੀ ਦਰਜ ਹੋ ਚੁੱਕੇ ਹੈ ਤੇ ਕਰੀਬ 10 ਬੰਦੇ ਗ੍ਰਿਫਤਾਰ ਵੀ ਕਰ ਚੁੱਕੇ ਹਾਂ। ਅੱਗੇ ਵੀ ਕਾਰਵਾਈ ਜਾਰੀ ਹੈ। ਤੇ ਆਪਣਾ ਜਿਹੜੇ ਸਰਪੰਚ ਸਾਹਿਬ, ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ, ਇੱਕ ਮੱਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਉਹਦਾ ਰੋਲ ਸਾਹਮਣੇ ਆਉਂਦਾ, ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ, ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ। ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਹੈ, ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ। ਕੋਈ ਵੀ ਬੰਦਾ ਮੇਰੀ ਮੀਡੀਆ ਦੇ ਰਾਹੀਂ, ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਮੀਡੀਆ ਦੇ ਸੱਜਣ ਰਾਹੀਂ ਬੇਨਤੀ ਹੈ, ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ, ਕੋਈ ਬੰਦਾ ਵੇਚਦਾ ਹੈ ਜਾਂ ਇੱਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲਵਡ ਹੈ, ਤੁਸੀਂ ਸਾਡੇ ਨਾਲ ਰਾਬਤਾ ਕਰੋ। ਆਪਣੇ ਲੋਕਲ SHO ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ। ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚਾਲੂ ਹੈ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਆਪਾਂ ਉਸ ਬੰਦੇ ਤੇ ਸਮੇਂ ਸਿਰ ਤਰੀਕੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਬੁਲਡੋਜ਼ਰ ਦਾ ਵੀ ਹੈ ਕੋਈ ਇਹੋ ਜਿਹਾ ਪਲਾਨ ਵੀ ਜਿਹੜੇ ਲੋਕ ਜ਼ਿਆਦਾ ਨਸ਼ਾ ਵੇਚਦੇ, ਪ੍ਰਾਪਰਟੀ ਬਣਾਈ ਹੈ ਉਹਨਾਂ ਨੂੰ?
ਦੇਖੋ, ਆਪਾਂ ਬੇਸਿਕਲੀ 24/7 ਜਿਹੜੇ ਹੈਗੀ ਆ ਇਹਦੇ 'ਚ ਲੱਗੇ ਹੋਏ ਆ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ, ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ, ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ, ਭਾਵੇਂ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਹੋ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੰਦੇ, ਇਕੱਲੇ ਇਕੱਲੇ ਘਰਾਂ ਨੂੰ ਜਿਹੜੇ ਇਹਦੇ ਵਿੱਚ ਇਨਵੋਲਵਡ ਹੈ ਉਹਨਾਂ ਨੂੰ ਚੈੱਕ, ਤੇ ਸਾਰੇ ਪਹਿਲੂਆਂ ਤੇ ਕੰਮ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਕਾਰਵਾਈ ਹੋਏਗੀ ਉਹ ਤੁਹਾਨੂੰ ਅਸੀਂ ਤੁਹਾਡੇ ਨਾਲ ਅਸੀਂ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਇੱਕ